ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੇਵੇ ਵਾਲੇ ਅਖੰਡ ਪਾਠ ਕਰਵਾਇਆ ਸੀ, ਅੱਜ ਭੋਗ ਆ। ਇੱਧਰ ਸੇਵਾ ਚੱਲੀ ਜਾਂਦੀ ਹੈ ਜੀ ਜੋਰਾਂ ਤੇ।
ਜਹਾਨ ਕੈ ਦੁੱਖ ਨੁਕਸਾਨ ਕੈ ਆਪ ਦਾ ਸ੍ਰੀ ਗੁਰੂ ਨਾਨਕ
ਸਾਡੇ ਆਹ ਬੰਦਿਆਂ ਦੀ ਇੱਥੇ ਡਿਊਟੀ ਆ, ਸੇਵਾ ਕਰਦੇ ਆ ਬਹੁਤ ਵਧੀਆ, ਬਹੁਤ ਸੇਵਾ ਕਰਦੇ ਆ, ਬਹੁਤ ਸੇਵਾ।
ਧੰਨ ਗੁਰੂ ਪ੍ਰਤਾਪ ਹੈ। ਧੰਨ ਸਤਿਗੁਰਾਂ ਦੀ ਬਾਣੀ ਦਾ ਬਲ ਹੈ। ਜਿਹੜਾ ਪੜ੍ਹਦਾ ਹੈ, ਜਿਹੜਾ ਸੁਣਦਾ ਹੈ, ਉਹਦੇ ਦੁੱਖਾਂ, ਕਲੇਸ਼ਾਂ, ਪਾਪਾਂ ਦਾ ਨਾਸ਼ ਕਰਦਾ ਹੈ। ਸਾਰੋ ਜੋਨਾ ਸੁਣ ਸਕੇ ਆਏ ਸੁਣੇ ਭੋਗ।
ਇਹ ਸਾਂਝਾ ਕਰਾਇਆ ਗਿਆ ਜੀ ਸਾਰੇ ਪਿੰਡ ਦਾ ਜੀ। ਇਹ ਦੂਜਾ ਅਖੰਡ ਪਾਠ ਹੈ ਜੀ, ਐਤਕੀ ਫਿਰ ਇੱਕ ਸਾਲ ਹੀ ਕਰਾਇਆ ਕਰਾਂਗੇ।
ਸਤਿਗੁਰੂ ਖੁਸ਼ੀਆਂ ਬਖਸ਼ਦੇ ਨੇ, ਜਿਹਤੇ ਕਿਰਪਾ ਹੁੰਦੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਐਸੇ ਮਹਾਰਾਜ ਨੂੰ ਫਿਰ ਆਪਾਂ ਸਾਰੇ ਕਿਉਂ ਨਾ ਬੰਦਨਾ ਕਰੀਏ। ਆਓ ਪੜ੍ਹਿਓ ਸਾਰੇ। ਉਹ ਬੰਦਨਾ ਹਮਾਰੀ ਹੈ ਐਸੇ ਮਹਾਰਾਜ ਕੋ, ਬੰਦਨਾ ਹਮਾਰੀ ਹੈ ਐਸੇ ਮਹਾਰਾਜ ਕੋ, ਬੰਦਨਾ
हमारी ऐसे महाराज को वंदना हमारी ऐसे महाराज को, वंदना हमारी ऐसे महाराज को, वंदना हमारी ऐसे महाराज को।
ਐਸੇ ਮਹਾਰਾਜ ਕੋ ਜੀ, ਐਸੇ ਮਹਾਰਾਜ ਕੋ,
ਮਿਹਰ ਕਰੇ
ऐसे महाराज को, ऐसे महाराज को, ऐसे महाराज को, ऐसे महाराज को, महाराज को, ऐसे महाराज को,
ਅਖੰਡ ਪਾਠ ਦਾ ਭੋਗ ਹੈ ਜੀ।
ऐसे महाराज को,
ਸਾਰੇ ਪਿੰਡ ਦੀ ਫਸਲ ਦਾ ਖਰਾਬ ਹੈ। ਪਿਛਲੇ ਸਾਲ ਕਰਵਾਇਆ ਸੀ, ਐਤਕੀ ਦੂਜਾ ਅਖੰਡ ਪਾਠ ਹੈ ਜੀ।
ऐसे महाराज को, ऐसे महाराज को,
ਫਸਲਾਂ ਫਸਲ ਖਰਾਬ ਹੋ ਜਾਂਦੀ ਸੀ ਇੱਕੇ ਸਾਲ ਬਾਅਦ, ਫਸਲ ਅੱਧੀ ਖਰਾਬ ਹੋ ਜਾਂਦੀ ਸੀ। ਹੁਣ ਇਹਦੀ ਬਰਕਤ ਨਾਲ ਜੀ ਉਹ ਤੋਂ ਬਾਅਦ ਗੜੇ ਨਹੀਂ ਪਏ ਹੈਗੇ ਦੋ ਅਖੰਡ ਪਾਠ ਹੋਏ, ਉਹ ਤੋਂ ਬਾਅਦ ਗੜੇ ਨਹੀਂ ਪਏ ਫਸਲ।
ਉਹ ਬੰਦਨਾ ਹਮਾਰੀ ਹੈ ਮਹਾਰਾਜ ਕੋ, ਬੰਦਨਾ ਹਮਾਰੀ ਹੈ ਮਹਾਰਾਜ ਕੋ, ਬੰਦਨਾ ਹਮਾਰੀ ਹੈ
ਬਹੁਤ ਸੋਹਣਾ ਪ੍ਰਬੰਧ ਆ ਜੀ। ਕਿਰਪਾ ਵਾਹਿਗੁਰੂ ਦੀ, ਮਹਾਰਾਜ ਦੀ ਕਿਰਪਾ, ਸਭ ਦਾ ਭਲਾ ਕਰੀ ਦਾਤਾ। ਇਹ ਸੰਗਤ ਜੀ।
ਸਤਿਗੁਰਾਂ ਨੇ ਮਿਹਰ ਕੀਤੀ ਹੈ, ਧਰਮਸ਼ਾਲਾ ਨੂੰ, ਜੱਗਾਂ ਨੂੰ ਭਾਗ ਲੱਗਦੇ ਨੇ, ਧਰਤੀ ਨੂੰ ਭਾਗ ਲੱਗਦੇ ਨੇ, ਪਰ ਕਦੋਂ?
ਇੱਧਰ ਭਾਂਡਿਆਂ ਦੀ ਸੇਵਾ ਚੱਲੀ ਜਾਂਦੀ ਹੈ ਜੀ।
ਜਦੋਂ ਗੁਰੂ ਚਰਨ ਪਾਉ। ਸਤਿਗੁਰਾਂ ਦੀ ਬਾਣੀ ਦਾ ਹੁਕਮ ਹੈ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਲ ਸੁਹਣ ਸਵਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇ ਨਗਰ
ਭਾਂਡਿਆਂ ਦੀ ਸੇਵਾ ਕਰੀ ਜਾਂਦੇ ਜੀ।
ਉਜਾੜੀ ਜੀਉ।
ਆ ਰੁੱਖੀ ਰੋਟੀ ਖਾਏ ਸੰਭਾਲੇ, ਅੰਤਰ ਬਾਹਰ ਨਜ਼ਰ ਲਿਆਵੇ। ਖਾਏ ਖਾਏ ਕਰੇ ਬਦਫੈਲੀ, ਜਾਨ ਸੁੱਕੀ ਬਾੜੀ ਜੀਓ।
ਸਾਹਮਣੇ ਭਾਂਡਿਆਂ ਦੀ ਸੇਵਾ ਹੈ ਜੀ।
ਸੰਤਾ ਛੇਤੀ ਰੰਗ ਨ ਲਾਏ, ਸਾਕਤ ਸੰਗ ਕਰਮ ਕਾ ਦੁਰਲਭ ਦੇਖ ਹੋਈ ਅਗਿਆਨੀ। ਜਗ ਆਪਣੀ ਆਪ ਪਾੜੀ ਜੀਓ, ਤੇਰੀ ਸ਼ਰਨ ਮੇਰੇ ਦੀਨ ਦਿਆਲਾ। ਸੁਖ ਸਾਗਰ ਮੇਰੇ ਗੁਰ ਗੋਪਾਲਾ। ਸਤਿਗੁਰਾਂ ਦੇ ਬਚਨਾਂ ਨਗਰ ਤਾਂ ਸੋਹੰਦਾ ਹੈ ਜੇ ਨਾਮ ਜਪਦਾ।
ਵਾਹਿਗੁਰੂ ਵਾਹਿਗੁਰੂ, ਮਿਹਰ ਕਰੀ ਦਾਤਾ,
ਇਹ ਨਗਰ ਭਾਗਾਂ ਵਾਲਾ ਹੈ। ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਨਗਰ ਤੇ ਉਦਮ ਦਿੱਤਾ ਹੈ।
ਹਰੇਕ ਦੇ ਘਰੇ ਖੁਸ਼ੀਆਂ
ਤੇ ਨਗਰ ਨੂੰ ਭਾਗ ਕਿਵੇਂ ਲੱਗਦੇ ਨੇ? ਧੰਨ ਛੇਵੇਂ ਪਾਤਸ਼ਾਹ ਹਰਗੋਬਿੰਦ ਮਹਾਰਾਜ
ਹੱਸਦੇ ਹੱਸਦੇ ਰੱਖੀ।
ਉਹਨਾਂ ਦਾ ਸੇਵਕ ਯਾਦ ਕਰਦਾ ਹੈ ਤੇ ਸਤਿਗੁਰਾਂ ਦੇ ਅੰਦਰ ਆਪਣੇ ਸੇਵਕ ਦੇ
ਉੱਧਰ ਪ੍ਰਸ਼ਾਦੇ ਵੀ ਚੱਲੀ ਜਾਂਦੇ ਆ ਜੀ, ਉਹ ਵੀ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਤੇ ਕਿਵੇਂ ਹੋ?
ਇੱਕ ਸੰਬੰਧ ਹੈ, ਅੰਦਰ ਦੀ ਚੀਜ਼ ਹੈ।
ਕਰਨ ਇੱਥੇ ਆ ਗਿਆ, ਇੱਥੇ ਆ ਗਿਆ, ਕਿੱਧਰ ਗਿਆ ਬਾਈ?
ਸੱਚੇ ਦਿਲੋਂ ਗੁਰੂ ਨੂੰ ਕੋਈ ਯਾਦ ਕਰੇ,
ਇੱਥੇ ਆ ਗਿਆ, ਇੱਥੇ ਆ ਗਿਆ।
ਮਿਹਰ ਕਰਦਾ ਹੈ। ਕਿਵੇਂ?
ਭਾਂਡਿਆਂ ਦੀ ਸੇਵਾ ਕਰਦੇ ਆ,
ਉਹ ਤਾਰ ਹੈ ਗੁਰਾਂ ਦੇ ਕੋਲ ਪਹੁੰਚਦੀ, ਤਾਰ ਹੈ ਗੁਰਾਂ।
ਬਹੁਤ ਸੇਵਾ ਕਰਦੇ ਆ। ਪ੍ਰਸ਼ਾਦੇ ਚੱਲੀ ਜਾਂਦੇ ਆ ਜੀ, ਉਹ ਵੀ ਦਿਖਾ ਕੇ ਲਿਓ। ਬਹੁਤ ਸੇਵਾ ਕਰਦੇ ਆ, ਬਹੁਤ ਸੇਵਾ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਸਭ ਨੂੰ ਖੁਸ਼ ਰੱਖੀ ਦਾਤਾ। ਇੱਧਰ ਓਏ, ਓ ਬੱਤਾ ਓਏ, ਇਹ ਫਾਰੇ ਦਾ ਮੁੰਡਾ। ਨਿੱਕੇ ਨਿੱਕੇ ਬੱਚੇ ਸੇਵਾ ਸਾਂਝ ਮੇਰੀ ਇਹਨੂੰ ਕਹਿੰਦੇ ਪੰਜਾਬ, ਲੋਕਾਂ ਦਾ ਏਕਾ।
ਛੇਵੇਂ ਪਾਤਸ਼ਾਹ ਧੰਨ ਹਰਗੋਬਿੰਦ ਮਹਾਰਾਜ, ਉਹਨਾਂ ਦੇ ਰਿਸ਼ਤੇ ਵਿੱਚੋਂ ਭਾਈ ਸਾਧੂ ਸਾਧੂ ਲੱਗਦੇ ਸੀ ਪਾਤਸ਼ਾਹ।
ਪੂਰੀਆਂ ਛੋਲੇ ਚੱਲੀ ਜਾਂਦੇ ਆ ਜੀ, ਖੀਰ ਵੀ ਆ,
ਜਗ੍ਹਾ ਪਾਈ ਹੋਈ ਪਾਤਸ਼ਾਹ ਨੂੰ ਕੱਚੇ ਮਕਾਨ ਪੈਂਦੇ ਸੀ।
ਖੀਰ ਚੱਲੀ ਜਾਂਦੀ ਹੈ, ਖੀਰ ਵਰਤਾਈ ਜਾਂਦੇ ਆ।
ਉਹਨੂੰ ਲਿਪ ਲਿਆ, ਪੋਤ ਲਿਆ, ਥੱਲੇ ਕੱਚੇ ਰੇਤੇ ਦੀ ਭਰਤ ਪਾ ਕੇ ਪੂਰਾ ਬਰਾਬਰ ਕਰਕੇ ਰੋਜ਼ ਛਿੜਕਣ ਲੱਗ ਗਿਆ। ਭਾਈ ਸਾਧੂ ਜਦੋਂ ਚੇਤੇ ਕਰੇ, ਧੰਨ ਹਰਗੋਬਿੰਦ ਪਾਤਸ਼ਾਹ ਮਹਾਰਾਜ, ਇਸ ਜਗ੍ਹਾ ਦੇ ਅੰਦਰ ਅਸੀਂ ਉਦੋਂ ਸਮਾਨ ਰੱਖਣਾ ਜਦੋਂ ਪਹਿਲਾਂ ਆਪ ਚਰਨ ਪਾਓ।
ਨਿੱਕੇ ਨਿੱਕੇ ਬੱਚੇ ਵੀ ਸੇਵਾ ਕਰਦੇ ਜੀ, ਕਰਨੀ ਵੀ ਚਾਹੀਦੀ ਆ, ਹਨਾ।
ਇਹ ਸਿੱਖ ਦੀ ਭਾਵਨਾ ਹੈ। ਕਈ ਪ੍ਰਸ਼ਾਦਾ ਘਰਾਂ ਵਿੱਚ ਪੱਕਦਾ ਤੇ ਪਹਿਲਾਂ ਸਤਿਗੁਰਾਂ ਨੂੰ ਭੋਗ ਲਵਾਉਣਾ ਆਪਣਾ।
ਵਾਹਿਗੁਰੂ ਵਾਹਿਗੁਰੂ।